ਪੰਜਾਬ ਦਾ ਮੋਹ ਰੱਖਣ ਵਾਲੇ ਉਹ ਪੰਜਾਬੀ, ਜੇ ਸਾਰਿਆਂ ਨੂੰ ਮੈਂ ਬਾਈ ਨੇਮ ਨਾ ਬੁਲਾਵਾਂ ਤੇ ਇੱਕੋ ਹੀ ਸ਼ਬਦ ਸਾਰਿਆਂ ਲਈ ਕਹਿ ਦਾਂ, Mera Punjab ਇੱਥੇ ਬੈਠਾ ਹੈ, ਜੋ ਪੰਜਾਬ ਦਾ ਦਰਦ ਰੱਖਦਾ ਹੈ, ਪੰਜਾਬ ਦੀ ਗੱਲ ਕਰਨੀ ਚਾਹੁੰਦਾ ਹੈ। ਸੋ ਅੱਜ ਪੰਜਾਬ ਦਾ ਸਿਰਫ ਇੱਕ ਸਰੋਕਾਰ ਛੋਹਿਆ ਗਿਆ। ਇਹ ਕੋਈ ਡਿਬੇਟ ਨਹੀਂ ਸੀ, ਇਹ ਕੋਈ ਫਾਈਨਲ ਵਰਡਿਕਟ ਨਹੀਂ ਕਿਸੇ ਦਾ। ਜੋ ਕਿਸੇ ਨੇ ਕਹਿ ਤਾ ਉਹ ਫਾਈਨਲ ਵਰਡਿਕਟ ਹੈ। ਔਰ ਮੈਨੂੰ ਬਹੁਤ ਮਜ਼ਾ ਆ ਰਿਹਾ ਸੀ ਸਾਹਮਣੇ ਬਹਿ ਕੇ ਜਦੋਂ ਮੈਂ ਸੁਣ ਰਿਹਾ ਸੀ ਕਿ ਸਾਡੇ ਮਾਹਿਰਾਂ ਦੇ ਵਿੱਚ, ਬੁੱਧੀਜੀਵੀਆਂ ਦੇ ਵਿੱਚ ਵੀ ਕਿੰਨੇ ਵਿਚਾਰਧਾਰਕ ਆਪਸ 'ਚ ਵਖਰੇਵੇਂ ਨੇ। ਇਹਦਾ ਮਤਲਬ ਹੈ ਅਸੀਂ ਅਲੱਗ-ਅਲੱਗ ਐਂਗਲਸ ਤੋਂ ਸੋਚ ਰਹੇ ਹਾਂ। ਕੋਈ ਐਂਗਲ ਵੀ ਠੀਕ ਹੋ ਸਕਦਾ ਹੈ, ਕੋਈ ਐਂਗਲ ਗਲਤ ਹੋ ਸਕਦਾ ਹੈ। ਜਦੋਂ ਮੰਚ ਤੇ ਜਦ ਤੱਕ ਉਹਦੇ ਬਾਰੇ ਜ਼ਿਕਰ ਨਹੀਂ ਹੋਏਗਾ, ਜਦ ਤੱਕ ਫਿਕਰ ਨਹੀਂ ਹੋਏਗਾ, ਉਦੋਂ ਤੱਕ ਅਸੀਂ ਕਿਸੇ ਕਨਕਲੂਜਨ ਤੇ ਨਹੀਂ ਪਹੁੰਚ ਸਕਦੇ। ਔਰ ਦੁਨੀਆ ਬਦਲ ਰਹੀ ਹੈ, ਬਦਲਦੀ ਦੁਨੀਆ ਦੇ ਨਾਲ ਸਾਨੂੰ ਉਹਦੀ ਗੱਲ ਕਰਨੀ ਪੈਣੀ ਹੈ। ਹੁਣ ਤਾਂ ਦੁਨੀਆ 'ਚ ਇੰਨਾ ਕੁਝ ਬਦਲ ਗਿਆ, ਮੈਂ ਉੱਥੇ ਬੈਠਾ ਹੱਸੀ ਜਾਂਦਾ ਸੀ, ਮੈਂ ਕਿਹਾ ਫੁੱਲਾਂ ਦੀ ਖੇਤੀ ਤਾਂ ਹੋਈ ਪਈ ਸਾਹਮਣੇ ਸਾਰੀ। ਆਹ ਦੇਖੋ, ਆਹ ਦੁਨੀਆ ਪਤਾ ਨਹੀਂ ਕਿੱਧਰ ਨੂੰ ਤੁਰੀ, ਜਾਅਲੀ ਫੁੱਲ ਲੱਗੇ ਹੋਏ ਸਾਡੇ ਸਾਹਮਣੇ, ਸਾਰੇ ਪਲਾਸਟਿਕ ਦੇ। ਸੋ ਇਹ ਅੱਜ ਡਿਸਕਸ਼ਨ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਮਾਹਿਰ ਜਦੋਂ ਬੋਲ ਰਹੇ ਸੀ, ਉਹਨਾਂ ਨੇ ਇੱਕ ਬੜੀ ਨਵੀਂ ਚੀਜ਼ ਦੱਸੀ ਕਿ ਜਦੋਂ ਹੁਣ ਇਨਸੈਕਟਸ ਦੇ ਵਿੱਚੋਂ ਪ੍ਰੋਟੀਨ ਲਿਆ ਜਾ ਰਿਹਾ, ਇਹ ਵੀ ਕੱਲ੍ਹ ਨੂੰ ਖੇਤੀ ਨੂੰ ਦਰਪੇਸ਼ ਆਉਣ ਵਾਲੇ ਮਸਲੇ ਨੇ, ਕਿਉਂਕਿ ਪੋਲਟਰੀ ਵੀ ਕਿਸਾਨ ਨਾਲ ਜੁੜੀ ਹੋਈ ਚੀਜ਼ ਹੈ। ਔਰ ਮੈਂ ਪਿੱਛੇ ਜਿਹੇ ਸੁਣਿਆ ਸੀ ਕਿਸੇ ਮਾਹਿਰ ਕੋਲੋਂ ਕਿ ਹੁਣ ਤਾਂ ਲੈਬ ਚਿਕਨ ਵੀ ਆਉਣ ਲੱਗੇ ਨੇ ਜੀ, ਲੈਬ ਮਟਨ ਆਉਣ ਲੱਗਿਆ ਜੀ। ਸੋ ਪੋਲਟਰੀ ਤੁਹਾਡੀ ਖਤਮ ਹੋ ਰਹੀ ਹੈ, ਲੈਬ ਚਿਕਨ ਖਾਇਆ ਕਰੋਗੇ ਤੁਸੀਂ, ਲੈਬ ਮਟਨ ਵਿਆਹਾਂ ਦੇ ਵਿੱਚ ਰੱਜਿਆ ਕਰੇਗਾ ਹੁਣ। ਦੁੱਧ ਤਾਂ ਬਣ ਹੀ ਗਿਆ, ਸੋ ਇਹ ਵੀ ਕਿਸਾਨ ਨੂੰ ਸਮੱਸਿਆ ਸਾਹਮਣੇ ਆਉਣ ਵਾਲੀ ਹੈ। ਸੋ ਕਮਾਲ ਦੀ ਗੱਲ ਇਹ ਹੈ ਕਿ ਸਰੋਕਾਰ ਸਿਰਫ ਇੱਕ MSP ਜਾਂ ਝੋਨਾ ਕਣਕ ਨਹੀਂ ਹੈ, ਸਰੋਕਾਰ ਬਹੁਤ ਵੱਡੇ ਨੇ। Mera Punjab ਆਰਗੇਨਾਈਜੇਸ਼ਨ ਬਣਾਉਣ ਦਾ ਮਕਸਦ ਹੀ ਇਹ ਸੀ ਕਿ ਗੱਲ ਤਾਂ ਸ਼ੁਰੂ ਕਰੀਏ, ਕਹਿੰਦੇ बात निकलेगी तो दूर तलक जाएगी। ਨਿਕਲੇ ਤਾਂ ਸਹੀ ਗੱਲ, ਫਿਰ ਦੂਰ ਤਲਕ ਵੀ ਉਹਨੂੰ ਲੈ ਕੇ ਜਾਵਾਂਗੇ। ਔਰ ਬੜਾ ਚੰਗਾ ਲੱਗਦਾ ਜੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਅੱਜ ਇੱਥੇ ਆਉਂਦੇ, ਕਿਉਂਕਿ ਪੰਜਾਬ ਕਿਸੇ ਇੱਕ ਦਾ ਨਹੀਂ, ਜਾਂ ਪੰਜਾਬ ਹੁਕਮਰਾਨ ਦਾ ਨਹੀਂ ਇਕੱਲੇ ਦਾ, ਪੰਜਾਬ ਨਿਗਰਾਨ ਦਾ ਹੈ। ਆਓ ਆਪਾਂ ਸਾਰੇ ਨਿਗਰਾਨ ਬਣੀਏ ਪੰਜਾਬ ਦੇ। ਸਾਰੇ ਹੁਕਮਰਾਨ ਥੋੜ੍ਹਾ ਬਣ ਸਕਦੇ ਨੇ, ਨਿਗਰਾਨ ਵੀ ਚਾਹੀਦੇ ਨੇ। ਔਰ ਨਿਗਰਾਨ ਜ਼ਰੂਰੀ ਨਹੀਂ ਹੁੰਦਾ ਕਿ ਕੋਈ ਸੰਵਿਧਾਨਿਕ ਪਾਵਰ ਦੇ ਨਾਲ ਹੋਣ। ਸਾਡੀ ਗਲੀ ਦੇ ਵਿੱਚ ਵੀ ਜਦੋਂ ਕੋਈ ਗੱਡੀ ਕਾਫੀ ਦੇਰ ਤੋਂ ਖੜ੍ਹੀ ਹੁੰਦੀ ਨਾ, ਸਾਡੀ ਗਲੀ ਦਾ ਵੈਸੇ ਕੋਈ ਬਜ਼ੁਰਗ, ਕੋਈ ਸਿਆਣੀ ਔਰਤ ਜਾ ਕੇ ਉਹਨੂੰ ਪੁੱਛਦੀ ਵੀ ਕਾਕਾ, ਕਿਵੇਂ ਖੜ੍ਹੇ ਹੋ ਇੱਥੇ?
ਵੀ ਕਾਕਾ ਮਿਲਣਾ ਕਿਸੇ ਨੂੰ, ਉਡੀਕਦੇ ਹੋ ਕਿਸੇ ਨੂੰ? ਇਹ ਨਿਗਰਾਨ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਤਨਖਾਹ ਨਹੀਂ ਮਿਲਦੀ, ਨਾ ਹੀ ਉਹਨਾਂ ਨੂੰ ਕਿਸੇ ਨੇ ਡਿਊਟੀ ਲਾਈ ਹੋਈ ਵੀ ਤੁਸੀਂ ਪੁੱਛਣਾ ਗਲੀ ਗਲੀ 'ਚ ਜਾ ਕੇ। ਉਹ ਧਿਆਨ ਰੱਖਦੇ ਆਪਣੀ ਗਲੀ ਦਾ, ਘੱਟੋ ਘੱਟ ਆਪਣੇ ਮੁਹੱਲੇ ਦਾ। ਸੋ ਅਸੀਂ ਨਿਗਰਾਨ ਬਣ ਕੇ ਪੰਜਾਬ ਦੇ ਬਾਰੇ ਗੱਲ ਕਰੀਏ, ਪੰਜਾਬ ਦੇ ਖੜ੍ਹੇ ਮੁੱਦਿਆਂ ਨੂੰ ਜਾ ਕੇ ਪੁੱਛੀਏ ਵੀ ਮਸਲਿਓ ਖੜ੍ਹੇ ਕਿਉਂ ਤੁਸੀਂ, ਮੁੱਦਿਓ ਖੜ੍ਹੇ ਕਿਉਂ, ਤੁਰਦੇ ਕਿਉਂ ਨਹੀਂ, ਤੁਹਾਡਾ ਕੋਈ ਹੱਲ ਕਿਉਂ ਨਹੀਂ ਹੁੰਦਾ? ਸੋ ਉਹ ਇਹ Mera Punjab ਦਾ ਮਕਸਦ ਸਿਰਫ ਹੈ ਕਿ ਆਪਾਂ ਨਿਗਰਾਨ ਬਣ ਕੇ ਗੱਲ ਕਰੀਏ, ਕਿਉਂਕਿ ਆਉਣ ਵਾਲੀਆਂ ਨਸਲਾਂ ਨੇ ਆਹ ਸਾਡੀਆਂ ਰਿਕਾਰਡਿੰਗਾਂ ਲਾ ਲਾ ਦੇਖਣੀਆਂ ਵੀ ਕਿੰਨੀ ਕੁ ਅਕਲ ਦੀ ਗੱਲ ਕਰਦੇ ਹੁੰਦੇ ਸੀ, ਕਿੱਥੇ ਬਹਿ ਕੇ। ਉਹਨਾਂ ਨੇ ਸਾਨੂੰ ਅੱਗੇ ਤਾਂ ਜੋ ਸਿਆਣੇ ਕਹਿ ਗਏ, ਅਸੀਂ ਮੂੰਹ ਤਰੋਂ ਕਹਿੰਦੇ ਨੇ ਸਿਆਣੇ ਕਹਿੰਦੇ ਹੁੰਦੇ ਸੀ। ਆਹ ਹੁਣ ਤਾਂ ਸਿਆਣੇ ਰਿਕਾਰਡ ਹੋ ਰਹੇ ਆ, ਲੋਕਾਂ ਨੇ ਤੁਹਾਨੂੰ ਜੱਜ ਕਰ ਲੈਣਾ ਕਿ ਤੁਸੀਂ ਕਿੰਨੇ ਕੁ ਫਿਕਰਮੰਦ ਸੀਗੇ ਆਪਣੇ ਸਮਿਆਂ ਦੇ ਵਿੱਚ। ਸੋ ਇਹ ਬਹੁਤ ਚੰਗੀ ਸ਼ੁਰੂਆਤ ਹੋਈ ਹੈ ਔਰ ਮੈਂ ਚਾਹਾਂਗਾ ਕਿ ਅਗਲੀ ਵਾਰ ਮੀਡੀਆ ਦੀ ਸ਼ਮੂਲੀਅਤ ਵੀ ਹੋਰ ਜ਼ਿਆਦਾ ਹੋਵੇ। ਮੈਂ ਮੀਡੀਆ ਨੂੰ ਬਹੁਤ ਅੱਜ ਮਿਸ ਕਰ ਰਿਹਾ ਕਿਉਂਕਿ ਮੀਡੀਆ ਬਹੁਤ ਵੱਡਾ ਰੋਲ ਪਲੇ ਕਰ ਸਕਦਾ ਹੈ ਸਮਾਜ ਦੇ ਹਰ ਮੁੱਦੇ ਤੇ, ਪਰ ਮੀਡੀਆ ਵੀ, ਹਾਂਜੀ।
ਲੋਕਲ ਖਾਸਾ ਜੀ।
ਨਹੀਂ, ਲੋਕਲ ਖਾਸਾ, ਮੈਂ ਇਕੱਲੇ ਲੋਕਲ ਨਾਲ ਮਸਲਾ ਹੱਲ ਨਹੀਂ ਹੋਣਾ। ਬਠਿੰਡੇ ਦਾ ਮਸਲਾ ਹੁੰਦਾ ਫਿਰ ਤੇ ਕੋਈ ਰੌਲਾ ਹੀ ਨਹੀਂ ਸੀ। ਰੌਲਾ ਪੰਜਾਬ ਦਾ ਹੈ, ਦੇਸ਼ ਦਾ ਹੈ, ਸੰਸਾਰ ਦਾ ਹੈ। ਸੋ ਮੈਂ ਗੱਲ ਕਰਦਾ ਕਿ ਮੀਡੀਆ ਦੀ ਸ਼ਮੂਲੀਅਤ ਅੱਗੇ ਤੋਂ ਹੋਰ ਵਧੇ। ਮੈਂ ਇਹ ਕਹਿ ਰਿਹਾ ਕਿ ਜਿੰਨਾ ਮੀਡੀਆ ਸਾਨੂੰ ਰਿਕਾਰਡ ਕਰੇਗਾ, ਹਰ ਮੀਡੀਆ ਦੀ ਆਪਣੀ ਰੀਚ ਹੈ, ਕਿਉਂਕਿ ਮੀਡੀਆ ਬਾਰੇ ਵੀ ਹੁਣ ਲੋਕਾਂ ਨੂੰ ਕਈ ਤਰ੍ਹਾਂ ਦੇ ਸ਼ੰਕੇ ਨੇ। ਉਹ ਬੰਦਾ ਮਿਲਿਆ ਨਾ, ਕਹਿੰਦਾ, "ਜੀ ਕੀ ਕਰਦੇ ਹੋ?" ਕਹਿੰਦਾ, "ਮੈਂ ਜਰਨਲਿਸਟ ਹਾਂ।" ਕਹਿੰਦਾ, "ਕਿਹੜੀ ਪਾਰਟੀ ਦਾ?" ਸੋ ਉਹਦੇ ਤੋਂ ਵੀ ਬਚਣਾ ਪੈਣਾ ਹੈ ਆਪਾਂ ਨੂੰ ਵੀ ਪੰਜਾਬ ਦੀ ਗੱਲ ਕਰਨੀ ਤੇ ਸਾਂਝੇ ਹੋ ਕੇ ਗੱਲ ਕਰਨੀ ਪਏਗੀ। ਸੋ ਸਾਰੇ ਆਪਾਂ ਰਲ ਕੇ ਅੱਗੇ ਆਈਏ। ਔਰ ਬਹੁਤ ਸਾਰੇ ਸਵਾਲ ਮੇਰੇ ਦਿਮਾਗ 'ਚ ਵੀ, ਮੇਰੇ ਮਨ 'ਚ ਵੀ ਸੀਗੇ, ਮੈਂ ਜਾਣ ਕੇ ਨਹੀਂ ਕੋਈ ਸਵਾਲ ਪੁੱਛਿਆ ਕਿ ਵੱਧ ਤੋਂ ਵੱਧ ਸਵਾਲ ਤੁਹਾਡੇ ਵੱਲੋਂ ਆਉਣ। ਮਾਹਿਰ ਬੈਠੇ ਨੇ। ਸਾਡੀ ਮੇਰੀ ਖੇਤੀਬਾੜੀ ਦੇ ਮਾਮਲੇ 'ਚ ਤਾਂ ਬੁੱਧੀ ਕਿੰਨੀ ਕੁ ਹੋਏਗੀ, ਮੈਂ ਛੋਟੇ ਹੀ ਸਵਾਲ 'ਚ ਪਤਾ ਨਹੀਂ, ਜਿੱਦਾਂ ਮੇਰੇ ਮਨ 'ਚ ਬੈਠੇ ਬੈਠੇ ਇਹ ਵੀ ਆ ਰਿਹਾ ਸੀ ਕਿ ਹਰ ਸਬਜੈਕਟ ਤੇ ਗੱਲ ਹੋਈ ਹੈ ਹਜ਼ੂਰ, ਸਾਡੀ ਇੱਕ ਜਿਹੜੀ ਟ੍ਰੈਡੀਸ਼ਨਲ ਖੇਤੀ ਹੈ ਮਿਲਟਸ, ਮਿਲਟਸ ਤੇ ਗੱਲ ਖੇਤੀ ਦੀ ਅੱਜ ਕੱਲ੍ਹ ਮੈਨੂੰ ਲੱਗਦਾ ਹੋ ਨਹੀਂ ਰਹੀ, ਹੈ ਨਾ? ਕਿਉਂਕਿ ਸਾਡਾ ਅਸਲੀ ਤਾਂ ਮੂਲ ਮਿਲਟਸ ਹੀ ਸੀਗੇ ਸਾਡੇ ਜਿਹੜੇ ਮੱਕੀ, ਜਵਾਰ, ਬਾਜਰਾ। ਕਿਉਂਕਿ ਇਹ ਮੈਂ ਤਾਂ ਪੁੱਛ ਰਿਹਾ ਕਿ ਦੁਨੀਆ ਘੁੰਮ ਕੇ ਉੱਥੇ ਆ ਰਹੀ ਹੈ। ਚੰਡੀਗੜ੍ਹ, ਮੋਹਾਲੀ ਚ ਆ ਕੇ ਵੇਖ ਲਓ, ਬੜੇ ਬੜੇ ਵੱਡੇ ਰੈਸਟੋਰੈਂਟ ਨੇ ਜਿੱਥੇ ਸਿਰਫ ਮਿਲਟਸ ਦਾ ਹੀ ਫੂਡ ਮਿਲਣ ਲੱਗ ਗਿਆ ਹੁਣ। ਸੋ ਉਹ ਖੇਤੀ ਵੀ ਕਦੇ ਮੁੜ ਕੇ ਵਾਪਸ ਆਉਣੀ ਹੈ ਕਿ ਨਹੀਂ, ਕਦੇ ਇਹਦੇ ਤੇ ਵੀ ਗੱਲ ਜੇ ਹੋ ਸਕਦੀ ਹੋਵੇ ਤਾਂ ਜ਼ਰੂਰ ਹੋਣੀ ਚਾਹੀਦੀ ਹੈ। ਤੇ ਡਾਈਵਰਸੀਫਿਕੇਸ਼ਨ ਦੀ ਗੱਲ ਤਾਂ ਅਕਸਰ ਹੁੰਦੀ ਹੈ। ਸੋ ਬਹੁਤ ਸਾਰੇ ਸਵਾਲ, ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਤੇ ਅਜੇ ਹੋਰ ਗੱਲਾਂ ਹੋਣੀ। ਇੱਕ ਹੋਰ ਮੇਰੇ ਦਿਮਾਗ 'ਚ ਸਰ ਛੋਟਾ ਜਿਹਾ, ਮੈਂ ਜਵਾਬ ਤਾਂ ਨਹੀਂ ਮੰਗ ਰਿਹਾ ਕਿ ਟਾਈਮ ਹੈ ਨਹੀਂ ਗਾ, ਮੈਂ ਸਿਰਫ ਸਵਾਲ ਹੀ ਪੈਦਾ ਕਰ ਰਿਹਾ ਕਿ ਇੱਕ ਕਦੇ ਕਦੇ ਲਫ਼ਜ਼ ਸੁਣਿਆ ਕਈ ਵਾਰੀ, ਜਾਂ ਸੁਣਿਆ ਜਾਂ ਮੈਂ ਪਤਾ ਨਹੀਂ ਮੇਰੇ ਦਿਮਾਗ 'ਚ ਹੀ ਆਇਆ ਹੋਣਾ, ਜਿਹੜੀ ਇੰਸ਼ੋਰੈਂਸ ਹੈ ਕਿਸਾਨ ਨੂੰ, ਮੇਰੇ ਖਿਆਲ ਨਾਲ ਅਜੇ ਤੱਕ ਕਿਸੇ ਫਸਲ ਤੇ ਇੰਸ਼ੋਰੈਂਸ ਦਾ ਕੋਈ ਪਾਲਿਸੀ ਤਾਂ ਨਹੀਂ ਸਰ ਅਜੇ ਤੱਕ ਆਈ? ਨਹੀਂ, ਇੰਪਲੀਮੈਂਟੇਸ਼ਨ ਹੋਈ ਕਿ ਸਿਰਫ ਪਾਲਿਸੀ ਆਈ ਹੈ ਜੀ?
ਖਾਰਜ ਵੀ ਹੋ ਗਈਆਂ। ਸੋ ਮੈਂ ایہدے 'ਚ ਮੈਂ ਮੁੱਦਾ ਸਮਝਦਾ ਵਾਂ ਕਿ ਜੇ ਕਿਸੇ ਬੰਦੇ ਦੀ 500 ਕਿੱਲੇ ਪੈਲੀ ਹੈ, اوہ کداں ہے نا ਇੰਸ਼ੋਰਡ ਹੋ ਜਾਵੇ, ਉਹ ਉਹਦਾ ਆਪਣਾ ਨੁਕਸਾਨ ਆਪ ਕਰਨ ਲੱਗ ਜਾਣਗੇ। ਕਈ ਏਦਾਂ ਦੀ ਫੈਕਟਰੀਆਂ ਵਾਲੇ ਵੀ ਕਰਦੇ ਆ ਨਾ, ਆਪ ਹੀ ਸ਼ਾਰਟ ਸਰਕਟ ਕਰ ਦਿੰਦੇ ਨੇ। ਪਰ ਇਹਦੇ 'ਚ ਮੇਰੀ اک ਸਰ ਛੋਟੀ ਜਿਹੀ, ਜੇ ਕਿਤੇ ਏਦਾਂ ਦੀ ਗੱਲ ਹੋ ਸਕਦੀ ਹੋਵੇ ਕਿ ਇੱਕ ਮਿਨੀਮਮ ਸੇ ਮੰਨ ਕੇ ਚੱਲੋ ਕਿ 5 ਏਕੜ ਦੀ ਇੰਸ਼ੋਰੈਂਸ ਹਰ ਕਿਸਾਨ ਨੂੰ ਮਿਲ ਜਾਏਗੀ। ਜਿਹੜਾ 5 ਏਕੜ ਵਾਲਾ ਹੈ ਜਾਂ 2, 3, 4 ਏਕੜ ਵਾਲਾ, ਉਹ ਤੇ ਛੋਟਾ ਕਿਸਾਨ ਹੈ ਨਾ। ਜੇ ਕਿਸੇ ਕੋਲ 50 ਕਿੱਲੇ ਵੀ ਹੈ, ਉਹਦੀ 5 ਕਿੱਲੇ ਦੀ ਇੰਸ਼ੋਰੈਂਸ ਤੁਹਾਨੂੰ ਮਿਲ ਸਕਦੀ ਹੈ। ਉਹਦੇ ਨਾਲ ਕੀ ਹੋਏਗਾ ਕਿ ਛੋਟਾ ਕਿਸਾਨ ਘੱਟੋ ਘੱਟ ਆਪਣੇ ਆਪ ਨੂੰ ਸਿਕਿਉਰ ਮਹਿਸੂਸ ਕਰੇਗਾ, ਕਿਉਂਕਿ ਓਨਾ ਤੁਹਾਨੂੰ ਸਰਕਾਰ, ਹੁਕਮਰਾਨ, ਵਪਾਰੀ ਨਹੀਂ ਮਾਰਦਾ, ਜਿੰਨਾ ਕਈ ਵਾਰੀ ਕੁਦਰਤ ਮਾਰ ਦਿੰਦੀ। ਉਹਦੇ ਨਾਲ ਤੇ ਲੜਾਈ ਵੀ ਨਹੀਂ ਕੀਤੀ ਜਾ ਸਕਦੀ ਨਾ, ਔਰ ਉਹਦੇ ਅੱਗੇ ਕੋਈ ਧਰਨਾ ਮੁਜ਼ਾਹਰਾ ਵੀ ਨਹੀਂ ਚੱਲਦਾ ਕੁਦਰਤ ਦੇ ਅੱਗੇ। ਸੋ ਉਹ ਇੰਸ਼ੋਰੈਂਸ ਵੀ ਜ਼ਰੂਰ ਕਿਤੇ ਕਿਸਾਨ ਦੀ ਹੋ ਸਕਦੀ ਹੋਵੇ। ਪਰ ਖੈਰ, ਮੈਂ ਜਿਸ ਕੰਮ ਲਈ ਆਇਆ ਸੀ, ਉਹ ਸਿਰਫ ਧੰਨਵਾਦੀ ਸ਼ਬਦ ਹੀ ਬੋਲਣੇ ਸੀ ਕਿ ਤੁਸੀਂ ਦੂਰੋਂ ਨੇੜਿਓਂ ਜਿੱਥੋਂ ਵੀ ਚੱਲ ਕੇ ਆਏ ਹੋ, ਭਾਵਨਾ ਇੱਕੋ ਜਿਹੀ ਭਰ ਕੇ ਆਪਣੇ ਅੰਦਰ ਲੈ ਕੇ ਆਏ ਹੋ ਕਿ ਆਓ ਪੰਜਾਬ ਦੀ ਗੱਲ ਕਰੀਏ, ਕਿਉਂਕਿ ਕੁਝ ਕੰਮ ਐਸੇ ਹੁੰਦੇ ਨੇ ਜਿਨ੍ਹਾਂ 'ਚ ਲੋਕ ਸਿਰਫ ਜਾ ਕੇ ਦੇਖਦੇ ਆ ਕਿ ਮੇਰਾ ਇਹਦੇ 'ਚ ਕੀ ਫਾਇਦਾ ਹੈ। ਪਰ ਅੱਜ ਜਿੰਨੇ ਵੀ ਅਸੀਂ ਇਕੱਠੇ ਹੋਏ ਹਾਂ, ਸਾਡੇ ਮਾਹਿਰ ਲੋਕ, ਸਾਡੇ ਬੁੱਧੀਜੀਵੀ ਔਰ ਪੰਜਾਬ ਦਾ ਹਿੱਤ ਸੋਚਣ ਵਾਲੇ, ਉਹ ਸਿਰਫ ਇਹੀ ਸੋਚ ਕੇ ਆਏ ਨੇ ਕਿ ਪੰਜਾਬ ਦਾ ਫਾਇਦਾ ਕਿਹਦੇ ਵਿੱਚ ਹੈ। ਸੋ ਆਪਾਂ Mera Punjab ਆਰਗੇਨਾਈਜੇਸ਼ਨ ਵੱਲੋਂ, ਸੰਸਥਾ ਵੱਲੋਂ ਹਰ ਮਹੀਨੇ ਇਕੱਤਰਤਾ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ, ਕੋਸ਼ਿਸ਼ ਨਹੀਂ, ਰਾਦਰ ਕਰਿਆ ਹੀ ਕਰਾਂਗੇ। ਇਹ ਇਕੱਤਰਤਾ ਅਲੱਗ-ਅਲੱਗ ਥਾਵਾਂ ਤੇ ਹੋਇਆ ਕਰੇਗੀ, ਅਲੱਗ-ਅਲੱਗ ਵਿਸ਼ਿਆਂ ਤੇ ਹੋਇਆ ਕਰੇਗੀ। ਪੰਜਾਬ ਦੇ ਉਹ ਬਲਦੇ ਮੁੱਦੇ, ਪੰਜਾਬ ਦੇ ਉਹ ਭਖਦੇ ਮਸਲੇ, ਪੰਜਾਬ ਦੀਆਂ ਉਹ ਐਸ ਵੇਲੇ ਤਰਸ ਤਰਸ ਕਰਦੀਆਂ ਜਿਹੜੀਆਂ ਨਾੜਾਂ ਨੇ, ਜਿਨ੍ਹਾਂ ਨੂੰ ਐਸ ਵੇਲੇ ਸਕੂਨ ਦੀ ਬਹੁਤ ਲੋੜ ਹੈ, ਉਹਨਾਂ ਤੇ ਗੱਲ ਕਰਾਂਗੇ। ਨਸ਼ਿਆਂ ਤੇ ਗੱਲ ਹੋਏਗੀ, ਐਜੂਕੇਸ਼ਨ ਸਿਸਟਮ ਤੇ ਗੱਲ ਹੋਏਗੀ, ਬੱਚਿਆਂ ਦੇ ਪ੍ਰਵਾਸ ਬਾਰੇ ਗੱਲ ਹੋਏਗੀ। ਇੱਕ ਬਹੁਤ ਜ਼ਰੂਰੀ ਮੁੱਦਾ ਹੈ, ਉਹਦੇ ਤੇ ਵੀ ਗੱਲ ਆਪਾਂ ਜ਼ਰੂਰ ਕਰਾਂਗੇ ਕਿ ਜਿਹੜੀ ਰਿਵਰਸ ਮਾਈਗ੍ਰੇਸ਼ਨ ਹੋਣੀ ਚਾਹੀਦੀ ਹੈ, ਉਹ ਨਹੀਂ ਹੋ ਰਹੀ। ਉਹਦੇ 'ਚ ਇੱਕ ਆਈਸ ਬ੍ਰੇਕ ਕਰਨ ਦੀ ਲੋੜ ਹੈ। ਮਾਂ ਪਿਓ ਆਪਣੇ ਬੱਚਿਆਂ ਨੂੰ ਕਿਹੜੇ ਮੂੰਹ ਨਾਲ ਕਹਿਣ, ਉਹ ਕਹਿ ਹੀ ਨਹੀਂ ਪਾ ਰਹੇ ਕਿ ਬੇਟਾ ਵਾਪਸ ਆ ਜਾ। ਕਹਿ ਦੇਣਾ ਚਾਹੀਦਾ ਯਾਰ, ਜੇ 25, 20, 25 ਲੱਖ ਦਾ ਕਰਜ਼ਾ ਚੜ੍ਹਾ ਕੇ ਵੀ ਪੁੱਤ ਧੀ ਨੂੰ ਬਾਹਰ ਭੇਜਿਆ, ਜੇ ਉੱਥੇ ਉਹਦੀ ਮੌਤ ਦਿਸਦੀ ਪਈ, ਉਹਦੀ ਜ਼ਿੰਦਗੀ ਖਰਾਬ ਹੁੰਦੀ ਦਿਸਦੀ ਪਈ ਹੈ, ਕੋਈ ਨਹੀਂ ਫੇਰ ਕਮਾ ਲਾਂਗੇ। ਉਹਨੂੰ ਕਹੀਏ, "ਪੁੱਤ ਕੋਈ ਨਹੀਂ, ਤੇਰੇ ਮਾਂ ਪਿਓ ਬੈਠੇ, ਤੇਰਾ ਘਰ ਹੈ, ਤੇਰਾ ਮੁਲਕ ਹੈ, ਤੇਰੀ ਧਰਤੀ ਹੈ, ਤੂੰ ਵਾਪਸ ਆ ਜਾ।" ਬੱਚਿਆਂ ਨੂੰ ਵੀ ਇੰਨੀ ਖੁੱਲ੍ਹ ਮਿਲੇ ਕਿ ਉਹ ਆਪਣੇ ਮਾਂ ਪਿਓ ਨੂੰ ਕਹਿ ਸਕਣ ਕਿ ਮੈਂ ਇੱਥੇ ਤੰਗ ਹਾਂ, ਮੈਂ ਵਾਪਸ ਆਉਣਾ ਚਾਹੁੰਦਾ। ਇਹ ਆਈਸ ਬ੍ਰੇਕ ਕਰਨ ਦੀ ਲੋੜ ਹੈ, ਇਹ ਵੀ ਇੱਕ ਮੁੱਦਾ ਹੈ, ਇਹਦੇ ਤੇ ਵੀ ਕਦੇ ਗੱਲ ਕਰਾਂਗੇ, ਕਦੇ ਸੈਮੀਨਾਰ ਕਰਾਂਗੇ, ਜਿਹੜੇ ਆਉਣਾ ਚਾਹੁੰਦੇ ਆ ਹੱਕ ਨਾਲ ਵਾਪਸ ਆ ਸਕਣ। ਤੋ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ 'ਚ ਆਰਟ ਐਂਡ ਕਲਚਰ ਵੀ ਇੱਕ ਬਹੁਤ ਵੱਡਾ ਮੁੱਦਾ ਹੈ। ਅੱਜ ਵਿਸਾਖੀ ਦਾ ਫੰਕਸ਼ਨ ਦੇਖਣਾ ਹੋਵੇ ਤਾਂ ਤੁਹਾਨੂੰ ਸਰੀ ਜਾਣਾ ਪੈਂਦਾ ਹੈ, ਉੱਥੇ ਵਿਸਾਖੀ ਮਨਾਈ ਜਾਂਦੀ ਹੈ। ਆਸਟ੍ਰੇਲੀਆ 'ਚ ਵਿਸਾਖੀ ਮਨਾਈ ਜਾਂਦੀ, ਪੰਜਾਬ 'ਚ ਵਿਸਾਖੀ ਨਹੀਂ ਮਨਾਈ ਜਾਂਦੀ ਕਿਤੇ ਵੀ। ਸੋ ਬਹੁਤ ਸਾਰੇ ਇੱਦਾਂ ਦੇ ਮੁੱਦੇ ਨੇ ਜਿਨ੍ਹਾਂ ਤੇ ਗੱਲ ਕਰਾਂਗੇ। Mera Punjab ਨਾਲ ਜੁੜੀ ਹਰ ਉਹ ਰੂਹ, ਹਰ ਉਹ ਸ਼ਖਸ, ਜਿਹੜਾ ਪੰਜਾਬ ਲਈ ਭਲਾ ਲੋਚਦਾ ਹੈ, ਭਲਾ ਸੋਚਦਾ ਹੈ, ਅਸੀਂ ਉਹਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਕੁ ਆਏ ਨੇ, ਜੀ ਆਇਆਂ ਨੂੰ, ਜੀ ਸਦਕੇ। ਆਪਾਂ ਰਲ ਕੇ ਅੱਗੇ ਫੰਕਸ਼ਨ ਕਰੀਏ, ਇਸ ਤਰ੍ਹਾਂ ਦੇ ਇਕੱਤਰਤਾ ਕਰੀਏ। ਜਿਹੜੇ ਨਹੀਂ ਆ ਸਕੇ, ਉਹਨਾਂ ਨੂੰ ਅਗਲੀ ਵਾਰ ਵਾਸਤੇ ਬੇਨਤੀ ਹੈ ਕਿ ਜ਼ਰੂਰ ਸ਼ਿਰਕਤ ਕਰਿਓ। ਰਲ ਕੇ ਆਪਾਂ ਪੰਜਾਬ ਦੀ ਬਾਤ ਪਾਈਏ, ਪੰਜਾਬ ਦੀ ਤਰੱਕੀ, ਪੰਜਾਬ ਦੀ ਉਸ ਖੁਸ਼ਹਾਲੀ ਦੀ ਦੁਬਾਰਾ ਗੱਲ ਕਰ ਸਕੀਏ। ਸਾਰਿਆਂ ਦਾ ਜਿੰਨੇ ਕਦਮ ਚੱਲ ਕੇ ਆਏ, ਹਰ ਕਦਮ ਲਈ ਬਹੁਤ ਧੰਨਵਾਦ, ਬਹੁਤ ਸ਼ੁਕਰੀਆ। ਪੰਜਾਬ।